ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰਿਕ ਦੇਸ਼ ਭਾਰਤ ਵਿੱਚ 18ਵੀਆਂ ਲੋਕ ਸਭਾ ਚੋਣਾਂ ਕਰਵਾਈਆਂ ਗਈਆਂ, ਜੋ 1 ਜੂਨ ਨੂੰ ਸੰਪੰਨ ਹੋਈਆਂ। ਇਹਨਾਂ ਚੋਣਾਂ ਰਾਹੀਂ ਦੇਸ਼ ਭਰ ਦੇ ਵੱਖ-ਵੱਖ ਰਾਜਾਂ ਵਿੱਚ 543 ਸੰਸਦ ਮੈਂਬਰ ਪਾਰਲੀਮੈਂਟ ਚੁਣੇ ਜਾਣੇ ਹਨ। ਸੱਤ ਪੜਾਵਾਂ ਵਿੱਚ ਚੱਲੀ ਇਹ ਚੋਣ ਪ੍ਰਕਿਰਿਆ 19 ਅਪ੍ਰੈਲ ਤੋਂ ਸ਼ੁਰੂ ਹੋਈ ਸੀ ਤੇ 1 ਜੂਨ ਤੱਕ ਚੱਲੀ। ਇਹਨਾਂ ਚੋਣਾਂ ਦੇ ਨਤੀਜੇ 4 ਜੂਨ 2024 ਨੂੰ ਐਲਾਨੇ ਜਾਣਗੇ। ਇਸ ਚੋਣ ਨੂੰ ਇਤਿਹਾਸ ਦੀ ਸਭ ਤੋਂ ਵੱਡੀ ਚੋਣ ਮੰਨਿਆ ਜਾ ਰਿਹਾ, ਕਿਉਂਕਿ ਇਹ ਪੂਰੇ 44 ਦਿਨ ਤੱਕ ਚੱਲੀ ਤੇ ਇਸ ਚੋਣ ਪ੍ਰਕਿਰਿਆ ਵਿੱਚ ਭਾਰਤ ਦੀ ਕੁੱਲ ਆਬਾਦੀ 1 ਅਰਬ 40 ਕਰੋੜ ਜਨ ਵਿੱਚੋਂ ਲਗਭਗ 97 ਕਰੋੜ ਲੋਕਾਂ ਨੇ ਆਪਣੀ ਮੱਤ ਦਾ ਦਾਨ ਕੀਤਾ। ਤੇ ਅੱਜ ਲੋਕ ਸਭਾ ਹਲਕਾ ਫਤਹਿਗੜ੍ਹ ਸਾਹਿਬ ਦੇ ਵੱਖ-ਵੱਖ ਹਲਕਿਆਂ ਵਿੱਚ, ਵੱਖ-ਵੱਖ ਪਿੰਡਾਂ ਵਿੱਚ ਸਰਵੇ ਕੀਤੇ ਗਏ ਤੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਗਈ ਕਿ ਲੋਕ ਕੀ ਸੋਚਦੇ ਹਨ ਕਿ ਕੇਂਦਰ ਦੇ ਵਿੱਚ ਕਿਸ ਰਾਜਨੀਤਿਕ ਪਾਰਟੀ ਦੀ ਸਰਕਾਰ ਬਣੇਗੀ, ਕਿਉਂਕਿ ਦੇਸ਼ ਦੇ ਦੋ ਵਾਰ ਪ੍ਰਧਾਨ ਮੰਤਰੀ ਰਹਿ ਚੁੱਕੇ ਨਰਿੰਦਰ ਮੋਦੀ ਤੀਸਰੀ ਵਾਰ ਇਹਨਾਂ ਚੋਣਾਂ ਵਿੱਚ ਆਪਣੀ ਕਿਸਮਤ ਅਜ਼ਮਾ ਰਹੇ ਨੇ। ਹੁਣ ਇਹ 4 ਜੂਨ ਨੂੰ ਹੀ ਪਤਾ ਚੱਲੇਗਾ ਕਿ ਲੋਕ ਉਹਨਾਂ ਦੇ ਹੱਕ ਵਿੱਚ ਫਤਵਾ ਦਿੰਦੇ ਹਨ ਜਾਂ ਨਹੀਂ। ਇਸ ਮੌਕੇ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤੇ ਇਹ ਜਾਣਨ ਦੀ ਕੋਸ਼ਿਸ਼ ਕੀਤੀ ਗਈ ਕਿ ਲੋਕ ਕੀ ਸੋਚਦੇ ਨੇ ਕਿ ਕੇਂਦਰ ਵਿੱਚ ਕਿਸ ਰਾਜਨੀਤਿਕ ਪਾਰਟੀ ਦੀ ਸਰਕਾਰ ਬਣੇਗੀ। ਹਾਂਜੀ ਪ੍ਰਧਾਨ ਜੀ, ਕਿੰਨੀ ਕੁ VOTING ਹੋ ਚੁੱਕੀ ਹੈ ਹੁਣ ਤੱਕ?
ਸਾਡੇ ਇਸ ਟਾਈਮ ਦਾ ਦੋਰਾਹਾ ਪਿੰਡ ਦੇ ਵਿੱਚ ਤਿੰਨ ਬੂਥ ਨੇ, ਤਿੰਨਾਂ ਤੇ 55% ਪਲੱਸ ਹੋ ਗਈ ਹੈ ਜੀ। ਸਾਨੂੰ ਵੀ ਆਸ ਆ ਵੀ ਅਸੀਂ ਬਹੁਤ ਵਧੀਆ ਮਾਰਜਨ ਤੇ ਲੀਡ ਕਰਾਂਗੇ ਇੱਥੇ ਸਰਦਾਰ ਅਮਰ ਸਿੰਘ ਜੀ। ਅਸੀਂ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪਾਰਟੀ ਵਿੱਚ ਉੱਠ ਕੇ ਸਰਦਾਰ ਅਮਰ ਸਿੰਘ ਜੀ ਨੂੰ ਵੋਟਾਂ ਪਾਈਆਂ ਨੇ ਤੇ ਸਾਨੂੰ ਕਾਮਯਾਬ ਕੀਤਾ ਵਾ।
ਹਾਂਜੀ ਰੂਬਲ ਜੀ, ਜੋ ਮੇਨ ਕੰਪੀਟੀਸ਼ਨ ਆ ਕਾਂਗਰਸ ਪਾਰਟੀ ਦਾ, ਕਿਸ ਪਾਰਟੀ ਦੇ ਨਾਲ ਰਿਹਾ?
ਇੱਥੇ ਮੇਨ ਕੰਪੀਟੀਸ਼ਨ ਝਾੜੂ ਨਾਲ ਆ ਜੀ। ਹਾਂਜੀ।
ਤੇ ਭਾਜਪਾ ਦਾ ਵੀ ਸ਼ਹਿਰ ਦੇ ਵਿੱਚ ਵੋਟ ਪਰਸੈਂਟੇਜ ਕਾਫੀ ਵਧੀਆ, ਕੀ ਕਹਿਣਾ ਚਾਹੋਗੇ?
ਭਾਜਪਾ ਦਾ ਵੋਟ ਪਰਸੈਂਟ ਅੱਗੇ ਨਾਲੋਂ ਵਧਿਆ ਜੀ, ਸੁਧਾਰ ਹੋਇਆ ਥੋੜ੍ਹਾ ਮੋਟਾ, ਪਰ ਜਿਹੜਾ ਸੁਧਾਰ ਹੋਇਆ ਉਹ ਇਹ ਝਾੜੂ ਦੀ ਵੋਟ ਟੁੱਟੀ ਆ।
ਹਾਂਜੀ, ਖੜ੍ਹੇ ਹਾਂ ਪਿੰਡ ਸ਼ਾਹਪੁਰ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ ਦੇ ਵਿਖੇ। ਜਿਸ ਤਰ੍ਹਾਂ ਕਿ 18ਵੀਆਂ ਲੋਕ ਸਭਾ ਚੋਣਾਂ ਸੰਪੰਨ ਹੋ ਚੁੱਕੀਆਂ ਨੇ ਤੇ ਪਿੰਡ ਦੇ ਲੋਕਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਚੋਣਾਂ ਬਿਲਕੁਲ ਹੀ ਸ਼ਾਂਤੀਪੂਰਵਕ ਤਰੀਕੇ ਨਾਲ ਸੰਪੰਨ ਹੋਈਆਂ ਨੇ ਤੇ ਲੋਕਾਂ ਨੇ ਵੱਧ ਚੜ੍ਹ ਕੇ ਇਹਨਾਂ ਚੋਣਾਂ ਵਿੱਚ ਹਿੱਸਾ ਲਿਆ। ਆਓ ਕਰਦੇ ਹਾਂ ਪਿੰਡ ਨਿਵਾਸੀਆਂ ਦੇ ਨਾਲ ਗੱਲਬਾਤ।
ਮੈਂ ਰਵਿੰਦਰ ਸਿੰਘ, ਪਿੰਡ ਸ਼ਾਹਪੁਰ ਦੇ ਵਿੱਚੋਂ। ਜਿਹੜੀਆਂ ਆਪਣੀਆਂ ਵੋਟਾਂ ਪਈਆਂ ਨੇ, ਬਹੁਤ ਅਮਨ ਅਮਾਨ ਦੇ ਨਾਲ, ਸ਼ਾਂਤੀ ਦੇ ਨਾਲ, ਬਹੁਤ ਵਧੀਆ ਵੋਟਾਂ ਪਈਆਂ ਨੇ ਅਤੇ ਤੁਹਾਡੇ ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਸਾਡੀ ਕਵਰੇਜ ਕੀਤੀ ਹੈ ਅਤੇ MLA ਸਾਹਿਬ ਦਾ ਵੀ ਚੱਕਰ ਲੱਗਿਆ ਇਹਦੇ ਵਿੱਚ। ਹੋਰ ਵੀ ਸਾਰੇ ਬੰਦਿਆਂ ਨੇ ਖੁਸ਼ ਹੋ ਕੇ ਵੋਟਾਂ ਪਾਈਆਂ ਨੇ, ਵੱਧ ਤੋਂ ਵੱਧ ਸਹਿਯੋਗ ਦਿੱਤਾ ਅਤੇ ਹੋਰ ਵੀ ਅਸੀਂ ਤਾਂ ਸਾਰਿਆਂ ਨੂੰ ਇਹੀ ਕਹਿੰਦੇ ਹਾਂ ਵੀ ਪਿੰਡਾਂ ਦੇ ਵਿੱਚ ਹੋਣਾ ਵੀ ਇਸੇ ਤਰ੍ਹਾਂ ਚਾਹੀਦਾ, ਅਮਨ ਅਮਾਨ ਦੇ ਨਾਲ, ਸ਼ਾਂਤੀ ਦੇ ਨਾਲ ਵੋਟਾਂ ਪੈਣ ਅਤੇ ਕਿਸੇ ਨਾਲ ਕੋਈ ਵਿਤਕਰਾ ਨਾ ਕੀਤਾ ਜਾਵੇ, ਕਿਸੇ ਨਾਲ ਕੋਈ ਧੱਕਾ ਨਾ ਕੀਤਾ ਜਾਵੇ।
ਅਤੇ ਸਰਦਾਰ ਭਗਵੰਤ ਸਿੰਘ ਮਾਨ ਅਤੇ ਹੋਰ ਵੀ ਸਰਕਾਰਾਂ, ਜਿਹੜੀ ਵੀ ਸਰਕਾਰ ਬਣੇ ਅਤੇ ਬੜੇ ਅਮਨ ਅਮਾਨ ਦੇ ਨਾਲ, ਬੜੀ ਇਮਾਨਦਾਰੀ ਨਾਲ ਹੀ ਉਹਨਾਂ ਨੂੰ ਕੰਮ ਕਰਨਾ ਚਾਹੀਦਾ, ਜਿਹੜੀ ਵੀ ਸਰਕਾਰ ਬਣਦੀ ਆ ਕੋਈ ਵੀ।
ਬਿਲਕੁਲ ਜੀ, ਬਿਲਕੁਲ। ਬਲਵਿੰਦਰ ਸਿੰਘ ਜੀ, ਲਗਭਗ ਕਿੰਨੇ ਕੁ ਪਰਸੈਂਟ ਵੋਟ ਕਾਸਟ ਹੋਈ ਹੈ, ਕਿੰਨੇ ਕੁ ਵੋਟਾਂ ਪਈਆਂ?
ਆਪਣੇ ਵੀਰ ਜੀ ਵੋਟਾਂ ਸੀਗੀਆਂ 1000 ਤੋਂ ਉੱਪਰ ਵੋਟਾਂ ਸੀਗੀਆਂ, ਜਿਹਦੇ ਵਿੱਚੋਂ ਮੇਰਾ ਖਿਆਲ ਆ ਵੀ 635 ਕੁ ਵੋਟਾਂ ਪੋਲ ਹੋਈਆਂ ਨੇ। ਤਕਰੀਬਨ 55.31 ਕੁੱਤੀ ਦੇ ਹਿਸਾਬ ਦੇ ਨਾਲ ਵੋਟਾਂ ਪਈਆਂ ਨੇ।
55.31।
ਹਾਂਜੀ
ਅਤੇ ਕੁਛ ਬੱਚੇ ਬਾਹਰ ਵੀ ਗਏ ਹੋਏ ਸੀਗੇ ਲੋਕ, ਕੁਛ ਤੋਂ ਵੱਧ ਤੋਂ ਵੱਧ ਜਿੰਨੇ ਵੀ ਗਏ ਹੋਏ ਸੀਗੇ, ਯਾਨੀ ਬਹੁਤ ਵਧੀਆ ਇਮਾਨਦਾਰੀ ਨਾਲ ਔਰ ਸ਼ਾਂਤੀ ਨਾਲ ਵੋਟਾਂ ਪਈਆਂ ਨੇ। ਵੋਟਾਂ ਦਾ ਰੁਝਾਨ ਬਹੁਤ ਵਧੀਆ ਰਿਹਾ ਅਤੇ
ਹਾਂਜੀ ਵੀਰ ਜੀ, ਜਿਸ ਤਰ੍ਹਾਂ ਕਿ ਅੱਜ ਪਿੰਡ ਸ਼ਾਹਪੁਰ ਦੇ ਵਿੱਚ ਜਾਂ ਹੋਰ ਜੋ ਲਾਗਲੇ ਪਿੰਡ ਨੇ, ਇਹਨਾਂ ਵਿੱਚ ਨਵਾਂ ਰੁਝਾਨ ਦੇਖਣ ਨੂੰ ਮਿਲਿਆ, ਜੋ ਭਾਜਪਾ ਦਾ ਕਈ ਜਗ੍ਹਾ ਦੇ ਪਿੰਡਾਂ ਦੇ ਵਿੱਚ ਬੂਥ ਲਗਾਏ ਗਏ ਨੇ ਤੇ ਕਈ ਪਿੰਡਾਂ ਵਿੱਚ ਇਸ ਤਰ੍ਹਾਂ ਦੇਖਣ ਵਿੱਚ ਆਇਆ ਕਿ ਜੋ ਕਾਂਗਰਸ ਪਾਰਟੀ ਹੈ, ਇਸ ਦੇ ਕਈ ਪਿੰਡਾਂ ਵਿੱਚ ਬੂਥ ਨਹੀਂ ਵੀ ਲੱਗੇ, ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਸ ਬਾਰੇ ਤਾਂ ਇਹੀ ਕਹਿਣਾ ਚਾਹਾਂਗੇ ਵੀ ਕਾਂਗਰਸ ਨੇ ਜਿਹੜਾ ਨਹੀਂ ਬੂਥ ਲਾਇਆ, ਉਹਨਾਂ ਦਾ ਪਤਾ ਨਹੀਂ ਕੀ ਰੁਝਾਨ ਸੀਗਾ। ਅਤੇ ਕਿਤੇ ਕਿਤੇ ਇੱਕਾ ਦੁੱਕਾ ਜਗ੍ਹਾ 'ਤੇ BJP ਦਾ ਵੀ ਬੂਥ ਲੱਗਿਆ ਅਤੇ ਸਾਡੇ ਪਿੰਡ 'ਚ ਵੀ ਲਾਇਆ ਬੂਥ ਉਹਨਾਂ ਨੇ ਆ ਕੇ ਮੁੰਡਿਆਂ ਨੇ। ਅਤੇ ਪਰ ਜਿਹੜੇ ਨੌਜਵਾਨ ਨੇ ਉਹਨਾਂ ਦਾ ਰੁਝਾਨ ਬਹੁਤ ਵਧੀਆ ਰਿਹਾ, ਕੋਈ ਲੜਾਈ ਝਗੜਾ ਨਹੀਂ ਕੀਤਾ, ਬਹੁਤ ਇਮਾਨਦਾਰੀ ਨਾਲ ਔਰ ਅਮਨ ਅਮਾਨ ਦੇ ਨਾਲ ਅਤੇ ਉਹਨਾਂ ਨੇ ਵੋਟਾਂ ਪਾਈਆਂ ਨੇ। ਅਤੇ ਬਾਕੀ ਤੁਹਾਡਾ ਚੈਨਲ ਵਾਲਿਆਂ ਦਾ ਵੀ ਅਸੀਂ ਬਹੁਤ ਕੋਟ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਵਰੇਜ ਕੀਤੀ ਆ ਔਰ ਆ ਕੇ ਸਾਰੇ ਪਿੰਡ ਦਾ ਮਾਹੌਲ ਦੇਖ ਕੇ ਜਿਹੜੀ ਗੱਲਬਾਤ ਵੀ ਕੀਤੀ ਆ ਸਾਰਿਆਂ ਨਾਲ, ਸਾਰੇ ਬੰਦੇ ਖੜ੍ਹੇ ਨੇ, ਇਹਨਾਂ ਦਾ ਵੀ ਕੋਟ ਕੋਟ ਧੰਨਵਾਦ।
ਬਿਲਕੁਲ। ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰੀਮੇਲ ਸਿੰਘ ਆ ਜੀ।
ਹਰਮੇਲ ਸਿੰਘ ਜੀ, ਤੇ ਕਿਸ ਤਰ੍ਹਾਂ ਲੱਗਦਾ ਕਿ ਲੋਕਾਂ ਦਾ ਰੁਝਾਨ ਇਸ ਵਾਰ ਕਿਸ ਪਾਰਟੀ ਵੱਲ ਗਿਆ?
ਵੱਧ ਦਾ ਜੀ ਲੱਗਦਾ ਝਾੜੂ ਵੱਲੇ ਲੱਗਦਾ ਜੀ, ਬਾਕੀ ਗਿਣਤੀ ਤੇ ਪਤਾ ਲੱਗ ਜੂ
ਹਾਂਜੀ
4 ਤਰੀਕ ਨੂੰ ਜਿਹੜੀਆਂ ਗਿਣਤੀ
4 ਤਰੀਕ ਨੂੰ।
ਹਾਂਜੀ।
ਹਾਂਜੀ
ਤੇ ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਜੋ ਆਮ ਆਦਮੀ ਪਾਰਟੀ ਹੈ, ਲੋਕ ਜੋ ਇਸ ਦੀਆਂ ਨੀਤੀਆਂ ਸੀਗੀਆਂ, ਜੋ ਇਸ ਦੀਆਂ ਪਾਲਿਸੀਆਂ ਸੀਗੀਆਂ, ਇਹਨਾਂ ਤੋਂ ਪ੍ਰਭਾਵਿਤ ਹੋ ਕੇ ਲੋਕਾਂ ਨੇ ਜੋ ਵੋਟ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਭੁਗਤਾਈ ਹੈ।
ਹਾਂਜੀ, ਵੱਧ ਤੋਂ ਵੱਧ ਪਾਈ ਆ। ਕਾਂਗਰਸ ਦਾ ਪੋਲਿੰਗ ਨਹੀਂ ਲੱਗਿਆ ਉਰੇ, ਅਤੇ ਇੱਕ BJP ਦਾ ਲੱਗਿਆ ਸੀ, ਇੱਕ ਅਕਾਲੀ ਦਲ ਦਾ ਲੱਗਿਆ ਸੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਰਾਜ ਸਿੰਘ ਜੀ, ਸ਼ਾਹਪੁਰ।
ਹਾਂਜੀ ਰਾਜ ਸਿੰਘ ਜੀ, ਜਿਵੇਂ ਕਿ ਭਾਜਪਾ ਦੇ ਕਈ ਪਿੰਡਾਂ ਵਿੱਚ ਬੂਥ ਲੱਗੇ ਨੇ, ਸ਼ਹਿਰੀ ਵੋਟ ਤਾਂ ਭਾਜਪਾ ਦੀ ਪਿੰਡਾਂ ਵਿੱਚ ਗਿਣੀ ਜਾਂਦੀ ਸੀਗੀ, ਸ਼ਹਿਰਾਂ ਵਿੱਚ ਇਹਦਾ ਜਨ ਆਧਾਰ ਸੀਗਾ, ਪਰੰਤੂ ਹੁਣ ਪਿੰਡਾਂ ਵਿੱਚ ਵੀ ਜੋ ਭਾਜਪਾ ਦੇ ਬੂਥ ਲੱਗੇ ਨੇ, ਤੇ ਕੀ ਲੱਗਦਾ ਕਿ ਭਾਜਪਾ ਦਾ ਜਨ ਆਧਾਰ ਪਿੰਡਾਂ ਵਿੱਚ ਵੱਧ ਰਿਹਾ?
ਨਹੀਂ ਜੀ, ਜਾਨਾਦਾਰ ਕੋਈ ਵੀ ਨਹੀਂ ਹੈਗਾ ਇਹਨਾਂ ਦਾ। ਇਹਨਾਂ ਨੂੰ ਜਾਣੀ ਲੋਕ ਵਿਰੋਧਤਾ ਕਰਦੇ ਆ ਇਹਨਾਂ ਦੀ, ਕਿ ਕਿਸਾਨ ਮਜ਼ਦੂਰ ਨੇ ਜਿਹੜੇ ਉਹ ਇਹਨਾਂ ਨੂੰ ਜਾਣੀ ਪਸੰਦ ਨਹੀਂ ਕਰ ਰਹੇ ਜੀ।
ਕਿਸਾਨ ਮੋਰਚਾ ਲੱਗਿਆ ਸੀ, ਕਿਸਾਨ ਮੋਰਚੇ ਦੇ ਵਿੱਚ ਜੋ ਕਿਸਾਨ ਵੀਰ ਨੇ ਇਹਨਾਂ ਨੇ ਜੋ ਭਾਜਪਾ ਦਾ ਡਟ ਕੇ ਵਿਰੋਧ ਕੀਤਾ ਸੀ, ਪਰ ਹੁਣ ਦੇਖਣ ਵਿੱਚ ਆ ਰਿਹਾ ਕਿ ਲੋਕ ਜਿਸ ਤਰ੍ਹਾਂ ਕਿ ਵੱਖ-ਵੱਖ ਪਾਰਟੀਆਂ ਦੇ ਨੇਤਾ ਨੇ ਉਹ ਭਾਜਪਾ ਵਿੱਚ ਜਾ ਰਹੇ ਨੇ ਤੇ ਲੋਕ ਵੀ ਇਸ ਪਾਰਟੀ ਨਾਲ ਜੁੜ ਰਹੇ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਸ ਬਾਰੇ ਤਾਂ ਇਹੀ ਕਹਿਣਾ ਚਾਹਾਂਗੇ ਜੀ, ਇਹਨਾਂ ਨੇ ਭਾਜਪਾ ਨੇ ਬਹੁਤ ਮਾੜੀਆਂ ਨੀਤੀਆਂ ਨੇ ਇਹਨਾਂ ਦੀਆਂ ਬਹੁਤ, ਇਸ ਕਰਕੇ ਵਿਰੋਧ ਜ਼ਿਆਦਾ ਹੋਇਆ। ਕਿਸਾਨ ਪਹਿਲਾਂ ਵੀ 11 ਮਹੀਨੇ ਬੈਠੇ, ਇੱਕ ਸਾਲ ਤੋਂ ਉੱਪਰ ਬੈਠੇ ਰਹੇ ਨੇ ਸਿੰਘੂ ਬਾਰਡਰ 'ਤੇ। ਇਸ ਟਾਈਮ 750 ਕਿਸਾਨ ਮਾਰਿਆ ਗਿਆ।
700 ਕਿਸਾਨ ਮਰ ਗਿਆ।
ਹੁਣ ਇੱਕ ਵੀ ਮੰਗ ਮੋਦੀ ਨੇ ਨਹੀਂ ਮੰਨੀ, ਇਸ ਕਰਕੇ ਵਿਰੋਧ ਇਹਨਾਂ ਦਾ ਜ਼ਿਆਦਾ ਇਸ ਕਰਕੇ ਕਰਿਆ।
ਹਾਂਜੀ
ਉਹਨਾਂ ਨੇ ਇਹ ਨਹੀਂ ਦੇਖਿਆ ਵੀ ਬੰਦਾ ਕੌਣ ਆ, ਉਹਨਾਂ ਨੇ ਤਾਂ ਦੇਖਿਆ ਵੀ ਬੀਜੇਪੀ ਦਾ ਬੰਦਾ ਆਇਆ, ਤਾਂ ਉਸ ਕਰਕੇ ਬੀਜੇਪੀ ਦਾ ਵਿਰੋਧ ਕੀਤਾ, ਨਾ ਕਿ ਕਿਸੇ ਕੈਂਡੀਡੇਟ ਦਾ ਵਿਰੋਧ ਕੀਤਾ।
ਹਾਂਜੀ ਰਵਿੰਦਰ ਜੀ, ਹਾਂਜੀ ਹਾਂਜੀ
ਕਿਸਾਨਾਂ ਦੇ ਇਸ ਰੁਝਾਨ ਨੂੰ ਦੇਖ ਕੇ ਵੋਟ ਬਹੁਤ ਘੱਟ ਵੋਟ ਪਈ ਆ, ਉਹ ਵੀ ਕਿਸੇ ਨੇ ਇੱਕਾ ਦੁੱਕਾ ਕਿਵੇਂ ਪਾਤੀ, ਕਿਹੜੇ ਹਿਸਾਬ ਨਾਲ ਪਵਾ ਲਈਆਂ ਵੋਟਾਂ, ਮਾੜੇ ਮੋਟੀਆਂ ਪੈ ਗਈਆਂ ਹੋਣਗੀਆਂ, ਪਰ ਕੋਈ ਆਧਾਰ ਨਹੀਂ ਹੈਗਾ ਇਹਨਾਂ ਦੀਆਂ ਵੋਟਾਂ ਦਾ।
ਰਵਿੰਦਰ,
ਜਿਹੜਾ ਮੋਦੀ ਜੀ ਨੇ ਜਾ ਕੇ ਹੁਣ ਉੱਥੇ ਆਸਣ ਕੀਤਾ, ਜੇ ਇਹੀ ਕੰਮ ਮੋਦੀ ਸਾਹਿਬ ਦੇ ਵਧੀਆ ਕੀਤੇ ਹੁੰਦੇ ਤਾਂ ਅੱਜ ਉਹਨਾਂ ਨੂੰ ਆਸਣ 'ਤੇ ਬੈਠਣ ਦੀ ਲੋੜ ਨਹੀਂ ਪੈਣੀ ਸੀ, ਕਿਉਂਕਿ ਜਿਹੜਾ 48 ਘੰਟੇ ਕਹਿੰਦੇ ਨੇ ਅਸੀਂ ਜਾ ਕੇ ਉੱਥੇ ਜਾਪ ਕੀਤਾ, ਜਾਪ ਤਾਂ ਉਹ ਹੁੰਦਾ ਜਿਹੜੀ ਸੱਚੀ ਸੁੱਚੀ ਆਵਾਜ਼ ਹੋਵੇ, ਸੱਚੇ ਕੰਮ ਹੋਣ, ਪਬਲਿਕ ਦੇ ਨਾਲ ਗਰੀਬ ਨੂੰ ਦੇਖਿਆ ਜਾਵੇ।
ਹਾਂਜੀ ਹਾਂਜੀ ਹਾਂਜੀ
ਪਰ ਪੰਜਾਬ ਦੇ ਨਾਲ ਬਹੁਤ ਵੱਡਾ ਇਹਨਾਂ ਨੇ ਵਿਤਕਰਾ ਕੀਤਾ, ਧੱਕਾ ਬਹੁਤ ਕੀਤਾ। ਇਸ ਕਰਕੇ ਪੰਜਾਬ ਦੇ ਲੋਕ ਬਹੁਤ ਇਹਨਾਂ ਨਾਲ ਬਦਲੇ ਹੋਏ ਸੀਗੇ, ਬੀਜੇਪੀ ਦਾ ਇਸ ਕਰਕੇ ਜ਼ਿਆਦਾ ਵਿਰੋਧ ਕਰਦੇ ਸੀਗੇ। ਔਰ ਇਸ ਤੋਂ ਉੱਪਰ ਤਾਂ ਹੁਣ ਆਪਾਂ ਕੁਝ ਕਹਿ ਵੀ ਨਹੀਂ ਸਕਦੇ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।